ਅੱਜ ਮੈਂ ਆਇਆ ਹੋਇਆ ਹਾਂ, ਜਿਵੇਂ ਕਿ ਤੁਸੀਂ ਉੱਪਰ ਦੇਖ ਰਹੇ ਹੋ, ਨਾਨਕਸਰ ਠਾਠ ਈਸ਼ਰ ਦਰਬਾਰ। ਇਹ Wolverhampton ਦੇ ਟਾਊਨ ਸੈਂਟਰ ਦੇ ਕੋਲੇ ਹੀ ਹੈ ਤੇ ਰਿੰਗ ਰੋਡ ਦੇ ਉੱਪਰ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ, ਕਿਉਂਕਿ ਬਾਕਸਿੰਗ ਕਲੱਬ ਹੈ ਬਣਾਈ ਹੋਈ, ਬੱਚਿਆਂ ਨੂੰ ਬਾਕਸਿੰਗ ਬਾਰੇ ਦੱਸਿਆ ਜਾਂਦਾ, ਉਹ ਖੇਡਦੇ ਵੀ ਹੈ। ਜਿਵੇਂ ਆਹ ਕਲਾਸ ਤੋਂ ਬਾਹਰ ਆ ਰਹੇ ਬੱਚੇ, ਤੇ ਜਿਵੇਂ ਕਿ ਸਾਹਮਣੇ ਤੁਸੀਂ ਦੇਖਿਆ, ਲਿਖਿਆ ਹੋਇਆ ਨਾਨਕਸਰ ਖਾਲਸਾ ਅਖਾੜਾ ਬੌਕਸਿੰਗ। ਆਪਾਂ ਬਾਕਸਿੰਗ ਰਿੰਗ ਕਹਿੰਦੇ ਨੇ, ਇਹਨਾਂ ਨੇ ਅਖਾੜਾ ਬੌਕਸਿੰਗ Wolverhampton। ਤੇ ਆਓ ਬਾਹਰ ਜਿਹੜੀਆਂ ਅੰਦਰਲੀਆਂ ਝਲਕੀਆਂ ਤੁਹਾਨੂੰ ਮੈਂ ਫੇਰ ਦਿਖਾਵਾਂਗਾ। ਮੇਰੇ ਨਾਲ ਨੇ ਜਸਵੀਰ ਸਿੰਘ ਜੀ, ਜਿਹੜੇ ਕਿ ਇਹਨਾਂ ਬੱਚਿਆਂ ਦੇ ਕੋਚ ਵੀ ਆ ਤੇ ਉੱਥੇ ਦੋ ਹੀ। ਜਸਵੀਰ ਸਿੰਘ ਜੀ, ਅੱਛਾ, ਇਹ ਕਦੋਂ ਦਾ ਬਾਕਸਿੰਗ ਕਲੱਬ ਚੱਲ ਰਿਹਾ ਇਹ?
ਇਹ ਖੁੱਲ੍ਹਿਆ ਸੀਗਾ 2022 ਦੇ ਵਿੱਚ।
ਹਾਂਜੀ।
ਸੋ ਆਲਮੋਸਟ 3 ਸਾਲ ਹੋ ਗਏ ਆ।
3 ਸਾਲ ਹੋ ਗਏ। ਉਦੋਂ ਪਹਿਲਾਂ ਵੀ ਤੁਹਾਡਾ ਕਿਤੇ ਬਾਕਸਿੰਗ ਕਲੱਬ ਸੀ?
ਸਾਡਾ ਨਹੀਂ ਸੀ, ਪਰ ਉੱਦਾਂ ਮੈਂ ਤਾਂ ਖੁਦ ਕੋਚ ਨੇ, ਜਿੱਦਾਂ ਬਾਕਸਿੰਗ ਦੀ ਐਕਸਪੀਰੀਅੰਸ ਸੀਗੀ ਸਾਡੇ ਕੋਲ।
ਅੱਛਾ, ਤੁਸੀਂ ਆਪ ਵੀ ਬਾਕਸਿੰਗ ਕਰਦੇ ਰਹੇ ਆ?
ਹਾਂ, ਬਾਕਸਿੰਗ, ਕਿਕ ਬਾਕਸਿੰਗ ਤਾਂ ਟਾਈਕਵਾਂਡੋ ਵੀ ਕੀਤੀ ਆ।
ਅੱਛਾ, ਵੈਰੀ ਗੁੱਡ।
ਰੈਸਲਿੰਗ ਵੀ।
ਹਾਂਜੀ।
ਉਹੀ ਜੋ ਨੌਲੇਜ ਸਾਨੂੰ, ਅਸੀਂ ਸੋਚਿਆ ਬੱਚਿਆਂ ਨੂੰ ਜੇ ਦਿੱਤੀ ਜਾਵੇ ਤਾਂ ਵਧੀਆ।
ਹਾਂ, ਹਾਂਜੀ, ਬੱਚਿਆਂ ਨੂੰ।
ਹਾਂਜੀ, ਹਾਂਜੀ।
ਤੇ ਇੱਥੇ ਤੁਹਾਡੇ ਕੋਲੇ ਕਿੰਨੇ ਕੁ ਬੱਚੇ ਜਿਹੜੇ ਆ ਉਹ ਬਾਕਸਿੰਗ ਕਰਨ ਆਉਂਦੇ ਤੇ ਕਿਹੜੇ ਕਿਹੜੇ ਦਿਨ ਆਉਂਦੇ ਆ?
ਅਸੀਂ ਕਹਿੰਦੇ ਆ 3 days a week, Monday, Wednesday ਤੇ Friday।
ਹਾਂਜੀ।
ਤਕਰੀਬਨ 1 ਘੰਟੇ ਦਾ ਲੈਸਨ ਹੁੰਦਾ ਹੈ।
ਹਾਂ, ਸੋਮਵਾਰ, ਮੰਗਲਵਾਰ ਤੇ ਸ਼ੁੱਕਰਵਾਰ।
ਹਾਂਜੀ।
ਨਾ, ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ।
ਹਾਂਜੀ, ਹਾਂਜੀ।
ਹਾਂ।
1 ਘੰਟੇ ਦਾ ਲੈਸਨ ਹੁੰਦਾ ਹੈ।
ਹਾਂ।
ਤਾਂ ਬੱਚੇ 6.5 years plus, doesn't matter ਕਿ ਕਿਹੜੇ ਕੌਮ, ਕਿਹੜੇ ਰਿਲੀਜਨ ਦੇ ਆ, ਸਾਰੇ ਆਪਾਂ ਇਕੁਅਲ ਹੀ ਆ। ਤਾਂ ਤਕਰੀਬਨ ਬਿਜ਼ੀ ਕਲਾਸਾਂ ਦੇ ਵਿੱਚ ਸਾਡੇ ਕੋਲ 50 ਤੋਂ 60 ਦੇ ਵਿੱਚ ਤਕਰੀਬਨ ਬੱਚੇ ਹੋ ਜਾਂਦੇ ਆ।
ਹੋ ਜਾਂਦੇ, ਹਾਂਜੀ। ਮੇਰਾ ਖਿਆਲ ਆ ਮੈਂ ਤੁਹਾਨੂੰ ਪੁੱਛਣਾ ਭੁੱਲ ਗਿਆ ਕਿ ਬਾਕਸਿੰਗ ਕਲੱਬ ਦਾ ਕੀ ਨਾਂ ਹੈ?
ਇਹਦਾ ਨਾਮ ਹੈਗਾ ਖਾਲਸਾ ਅਖਾੜਾ, ਨਾਨਕਸਰ ਖਾਲਸਾ ਅਖਾੜਾ।
ਇਹ ਹੈ, ਕਿਉਂਕਿ ਨਾਨਕਸਰ ਠਾਠ ਗੁਰੂ ਘਰ ਦੇ ਵਿੱਚ ਹੈ ਨਾ।
ਠਾਠ ਸਾਹਿਬ।
ਤੇ ਬਹੁਤ ਹੀ ਵਧੀਆ ਹੈ ਜਿੰਨਾ ਵੀ ਤੁਹਾਡਾ ਹੈ, ਤੇ ਬਾਕੀ ਵੀ ਆਪਾਂ ਹੋਰ ਵੀ ਕਲਿੱਪ ਬਣਾਵਾਂਗੇ।
ਹਾਂਜੀ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਤੁਹਾਡਾ।
ਹਾਂਜੀ। ਅੱਜ ਮੈਂ ਪਹੁੰਚਿਆ ਹੋਇਆ ਹਾਂ ਨਾਨਕਸਰ ਠਾਠ ਈਸ਼ਰ ਸਿੰਘ ਗੁਰੂ ਘਰ ਦੇ ਵਿੱਚ, ਜਿਹੜਾ ਕਿ Wolverhampton ਰਿੰਗ ਰੋਡ ਤੇ ਹੈ, ਭਾਵ ਟਾਊਨ ਸੈਂਟਰ ਦੇ ਵਿੱਚ ਹੈ। ਇੱਥੇ 3 ਦਿਨ ਬਾਕਸਿੰਗ ਸਿਖਾਈ ਜਾਂਦੀ ਹੈ ਗੁਰੂ ਘਰ ਵੱਲੋਂ ਤੇ ਬੱਚਿਆਂ ਨੂੰ ਸਿਹਤ ਪੱਖੋਂ ਵੀ ਤੇ ਗੁਰਬਾਣੀ ਪੱਖੋਂ ਨਾਲ ਜੋੜਿਆ ਜਾਂਦਾ ਹੈ। ਤੇ ਮੇਰੇ ਨਾਲ ਭਾਈ ਸਾਹਿਬ ਜਸਵੀਰ ਸਿੰਘ ਜੀ ਇਹਦੇ ਬਾਰੇ ਸਾਰਾ ਕੁਝ ਦੱਸਣਗੇ ਤੇ ਬਾਕੀ ਵੀ ਤੁਹਾਨੂੰ ਮੈਂ ਕਲਿੱਪ ਕਰੂੰ। ਇਸ ਵੇਲੇ ਜਿਹੜੇ ਬੱਚੇ ਆ, ਉਹ ਵਾਰਮ ਅਪ ਕਰ ਰਹੇ ਨੇ। ਜਿਵੇਂ ਕਿ ਤੁਸੀਂ ਆ ਦੇਖ ਰਹੇ ਹੋ, ਬਾਕਸਿੰਗ ਦਾ ਵੀ ਰਿੰਗ ਬਣਿਆ ਹੋਇਆ ਹੈ। ਸਾਰਾ ਇਹ ਗੁਰੂ ਘਰ ਦੀ ਬਿਲਡਿੰਗ ਦੇ ਵਿੱਚ ਹੀ ਹੈ। ਜਿਵੇਂ ਸਾਹਮਣੇ ਜਿਹੜਾ ਹੈ ਉਹ ਰਿੰਗ ਵੀ ਹੈ। ਲੇਟਰ ਔਨ ਇੱਥੇ ਬੱਚੇ ਜਿਵੇਂ ਖੇਡਾਂ ਖੇਡਣਗੇ, ਉਹ ਸਾਰਾ ਕੁਝ ਮੈਂ ਤੁਹਾਨੂੰ ਕਲਿੱਪਾਂ ਰਾਹੀਂ ਦਿਖਾਊਂਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਦੇਖੋ, ਇੰਨਾ 4000 ਮੀਲ ਜਾਂ 6000 ਕਿਲੋਮੀਟਰ ਬਾਹਰ ਰਹਿ ਕੇ ਵੀ ਜਿਹੜੇ ਗੁਰੂ ਘਰ ਹੈ, ਉਹ ਚਾਹੁੰਦੇ ਆ ਕਿ ਸਾਡੇ ਬੱਚੇ ਸਰੀਰਕ ਪੱਖੋਂ ਵੀ ਤੰਦਰੁਸਤ ਰਹਿਣ ਤੇ ਜੇ ਸਰੀਰਕ ਪੱਖੋਂ ਉਹ ਸਹੀ ਨੇ ਤੇ ਉਹ ਆਪਣੇ ਜੀਵਨ ਵਿੱਚ ਵੀ ਠੀਕ ਰਹਿਣਗੇ, ਪੜ੍ਹਾਈ ਵਿੱਚ ਵੀ ਠੀਕ ਰਹਿਣਗੇ। ਤੇ ਮੈਂ ਜਲਦੀ ਹੀ ਤੁਹਾਨੂੰ ਜਸਵੀਰ ਸਿੰਘ ਜੀ ਨਾਲ ਮੁਲਾਕਾਤ ਕਰਾਵਾਂਗਾ।
Over here, in the back. Not a social club, yeah? Not a
ਬੱਚਿਆਂ ਦੇ ਪੇਰੈਂਟਸ ਵੀ ਨਾਲ ਆਉਂਦੇ ਆ। ਕਈ ਬੱਚਿਆਂ ਨੂੰ ਛੱਡ ਕੇ ਜਦੋਂ ਕਲਾਸ ਸ਼ੁਰੂ ਹੁੰਦੀ ਹੈ ਚਲੇ ਜਾਂਦੇ ਨੇ ਤੇ ਵਾਪਸ ਫੇਰ ਉਹਨਾਂ ਨੂੰ ਪਿਕ ਅਪ ਕਰਨ ਵਾਸਤੇ ਆ ਜਾਂਦੇ ਨੇ। ਇਹ ਕੋਚ ਨੇ ਜਸਵੀਰ ਸਿੰਘ ਜੀ। ਬਾਅਦ 'ਚ ਇਹਨਾਂ ਤੋਂ ਵੀ ਆਪਾਂ ਕੁਝ ਸਵਾਲ ਜਵਾਬ ਪੁੱਛਾਂਗੇ। ਇਹ ਵੀ ਵੀਰ ਜੀ ਨਾਲ ਜਿੰਨੇ ਵੀ ਆ ਬੱਚੇ, ਉਹ ਨਾਲ ਸਹਾਇਤਾ ਕਰਦੇ ਨੇ।
Okay. Rest a moment. Both hands on hips. We're going to lunge forward, four steps, turn it around and backwards. Four steps, okay?
Got that video from Ajit.
Okay, in three, two, one, let's go. One, keep the back straight as possible. Two, don't lean too forward. Three, four. Turn it around.
One, two, three, four. And turn it around. Remember, keep your back straight as possible, okay? Three, two, one, let's go. One, two,
Then the referees are scared.
Three.
The scared.
Now you lean forward, mate. Four. Okay, turn it around.
That's what
ਇਸ ਤਰ੍ਹਾਂ ਹਰ ਰੋਜ਼ ਬਾਕੀ ਗੇਮਾਂ ਖੇਡਣ ਤੋਂ ਪਹਿਲਾਂ ਬੱਚੇ ਵਾਰਮ ਅਪ ਹੁੰਦੇ ਹਨ।
Three. Reach out for the back. Three. Four. Five. Keep going. Six. Seven. Eight. Nine. 10. Let's go a little bit faster now, okay, on the next one, okay? Got 10 seconds, deep breaths in. Yeah, deep breath.
ਦੇਖੋ ਨਾ, ਵਾਰਮ ਅਪ ਕਰਨ ਤੋਂ ਬਾਅਦ ਜਿਹੜੇ ਕੋਚ ਸਾਹਿਬ ਨੇ, ਉਹ ਬਾਹਰ ਇਹਨਾਂ ਨੂੰ ਜੋਗਿੰਗ ਵਾਸਤੇ ਵੀ ਲੈ ਕੇ ਜਾਣਗੇ।
Eight, nine, 10. Okay, left hand up. Reach out, yeah? Both sides. When you done 10, swap hands, swap legs.
ਮੇਰੇ ਸਾਹਮਣੇ ਜੋ ਨੇ ਕੋਚ ਸਾਹਿਬ, ਇਹਨਾਂ ਦਾ ਨਾਮ ਹੈ ਵੀਰ ਕੁਲੀ ਸਿੰਘ ਜੀ। ਆਹ ਜਿਹੜੇ ਬੱਚੇ ਆ ਸਾਰੇ, ਇਹ 10 ਸਾਲ ਤੋਂ ਛੋਟੇ ਆ। ਪਹਿਲਾਂ ਇਹਨਾਂ ਨੂੰ ਉਹ ਬਾਕਸਿੰਗ ਕਰਾਉਣਗੇ, ਯਾਨੀ ਕਿ ਆਪਸ ਵਿੱਚ ਦੀ, ਤੇ ਉਸ ਤੋਂ ਬਾਅਦ ਤੁਸੀਂ ਦੇਖਦਾ ਰਹਿਣਾ ਇਹ ਵੀਡੀਓ, ਸਾਰੇ ਹੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਜਿਹੜੇ ਬਾਹਰ ਬੱਚੇ ਹੁਣ ਭੇਜੇ ਆ ਇਹਨਾਂ ਨੇ ਜੋਗਿੰਗ ਵਾਸਤੇ, ਉਹ 10 ਸਾਲ ਤੋਂ ਉੱਤੇ ਆ। ਇਹ ਸਾਰੇ 10 ਸਾਲ ਤੋਂ ਛੋਟੇ ਨੇ। ਸੀ ਕਿਵੇਂ ਉਹ ਸਿਖਾ ਰਹੇ ਆ, ਦੂਸਰੇ ਦੇਖ ਰਹੇ ਆ ਤੇ ਇਹਨਾਂ ਨੂੰ ਸਿਖਾ ਰਹੇ ਆ। ਕਿੰਨੀ ਵਧੀਆ ਗੱਲ ਹੈ। ਹਾਂਜੀ, ਔਰ ਗੁਰੂ ਘਰ ਦੇ ਵਿੱਚ ਇਵੇਂ ਹੋਰ ਵੀ ਕਈ ਗੁਰੂ ਘਰਾਂ ਦੇ ਵਿੱਚ, ਜਿਵੇਂ ਕਿ ਵਿਲਨ ਹਾਲ ਦੇ ਵਿੱਚ ਜਿਹੜਾ ਵਾਲਸਰ ਰੋਡ ਤੇ ਹੈ, ਉੱਥੇ ਪੰਜਾਬੀ ਸਿਖਾਈ ਜਾਂਦੀ ਹੈ ਸੈਚਰਡੇ ਸੰਡੇ। ਕਿਤੇ ਮੌਕਾ ਮਿਲਿਆ, ਮੈਂ ਉਹਦੀ ਵੀ ਵੀਡੀਓ ਬਣਾਉਣੀ ਹੈ। ਮੈਂ ਬੇਨਤੀ ਵੀ ਕੀਤੀ ਹੈ ਉੱਥੇ ਮੈਨੇਜਮੈਂਟ ਨੂੰ, ਟਰਸਟੀ ਨੂੰ, ਉਹ ਛੇਤੀ ਮੈਂ ਬਣਾਊਂਗਾ।
Simran, come here, you two here. Avneet, you go with Gia here.
Rico, you go with Jim, come here. A little girl, come here.
ਇਹ ਜਿੰਨੇ ਵੀ ਜੌਗਿੰਗ ਕਰ ਰਹੇ ਆ, ਇਹ 10 ਸਾਲ ਤੋਂ ਉੱਪਰ ਨੇ ਬੱਚੇ ਜਿੰਨੇ ਵੀ ਹੈ। ਹੌਲੀ ਹੌਲੀ ਬੱਚੇ ਦੀ ਗਿਣਤੀ ਵੱਧਦੀ ਜਾਂਦੀ ਹੈ, ਉਵੇਂ ਉਵੇਂ ਹਾਲ ਵੀ ਵੱਡੇ ਕਰਨਗੇ ਜਾਂ ਕਰ ਰਹੇ ਨੇ। ਤੇ ਇੱਥੇ ਹਰ ਕਮਿਊਨਿਟੀ ਦਾ ਬੱਚਾ ਆ ਸਕਦਾ ਹੈ। ਉਹ ਆਪ ਵੀ ਵੀਰ ਜੀ ਹੋਰੀ ਦੱਸਣਗੇ, ਜਸਵੀਰ ਸਿੰਘ ਜੀ, ਉਹ ਉਹਨਾਂ ਨੂੰ ਮੈਂ ਛੇਤੀ। ਮੇਰੇ ਨਾਲ ਨੇ ਤਨਵੀਰ ਸਿੰਘ ਤੇ ਇਹ ਵੀ ਇੱਥੇ ਬਾਕਸਿੰਗ ਸਿੱਖ ਰਹੇ ਨੇ। ਤੇ ਆਪਦੇ ਮੂੰਹੋਂ ਵੀ, ਬੇਟਾ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਤਨਵੀਰ ਸਿੰਘ।
ਹਾਂ, ਤੇ ਕਦੋਂ ਦਾ ਤੂੰ ਬਾਕਸਿੰਗ ਕਲੱਬ ਜੁਆਇਨ ਕੀਤੀ ਹੈ?
ਮੈਨੂੰ ਬਾਕਸਿੰਗ
3 ਮੰਥ ਨਾਓ। ਤੇ ਪਹਿਲਾਂ ਪਹਿਲਾਂ ਵੀ ਤੂੰ ਬਾਕਸਿੰਗ ਕਰਦਾ ਹੁੰਦਾ ਸੀ ਕਿਸੇ ਸਕੂਲ 'ਚ ਜਾਂ ਆਹ 3 ਮਹੀਨੇ ਤੋਂ ਹੀ ਕਰਨ ਲੱਗਾ? ਹਾਂ, ਤੇ ਤੂੰ ਆਪ ਕਿਹੜੇ ਸਕੂਲ ਜਾ ਰਿਹਾ? ਠੀਕ ਹੈ, ਹਾਂਜੀ। ਤੇ ਵਿਚ ਈਅਰ you are, ਕਿਹੜੇ ਸਾਲ ਗਰੁੱਪ ਦੇ ਵਿੱਚ ਹੈ ਤੂੰ ਹੁਣ ਸਕੂਲ ਦੇ ਵਿੱਚ?
Year 9.
ਤੇ what you are going to be? ਤੇਰਾ ਕੀ ਹੈਗਾ ਐਂਬੀਸ਼ਨ ਕਿ ਤੂੰ ਵੱਡਾ ਹੋ ਕੇ ਕੀ ਬਣਨਾ?
Maybe mechanic.
A pilot, very good. ਜਹਾਜ਼ ਉਡਾਇਆ ਕਰਨੇ। ਹਾਂਜੀ, ਤੇ ਇੱਥੇ ਕਿੰਨੇ ਕੁ ਬੱਚੇ ਆਉਂਦੇ ਆ ਤੇਰੇ ਅਨੁਸਾਰ, ਜਾਣੀ ਕਿ 60, 70, 60, 70, how many people coming in this club? ਹਾਂ, ਚਲੋ, ਬਹੁਤ ਬਹੁਤ ਧੰਨਵਾਦ। ਆਹ ਦੇਖੋ ਰੌਣਕ ਮੇਲਾ ਬਹੁਤ ਹੀ ਵਧੀਆ ਹੈ ਕਿ ਬੱਚਿਆਂ ਨੂੰ ਇੱਧਰ ਲਾਇਆ ਹੋਇਆ ਹੈ। ਹਾਂ, ਨਾਲ ਦੀ ਨਾਲ ਕੋਚ ਜਿਹੜੇ ਹੈ ਉਹ ਪੂਰੀ ਨਿਗਾਹ ਰੱਖਦੇ ਆ। ਬਹੁਤ ਹੀ ਵਧੀਆ ਹੈ। ਆਖਰ ਤੇ ਨਾਮ ਸਿਮਰਨ ਵੀ ਕਰਨਗੇ, ਉਹ ਵੀ ਅੰਤ ਤੱਕ ਵੀਡੀਓ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਇਹ ਵੀਡੀਓ। ਦੋਨੇ ਬਾਕਸਿੰਗ ਕਰ ਰਹੇ ਨੇ ਤਨਵੀਰ ਸਿੰਘ, ਜਿਵੇਂ ਆਪਾਂ ਬਾਕਸਿੰਗ ਰਿੰਗ ਕਹਿੰਦੇ ਆ, ਪਰ ਇਹਨਾਂ ਨੇ ਰੱਖਿਆ ਅਖਾੜਾ, ਨਾਨਕਸਰ ਅਖਾੜਾ। Very good. ਪਿੱਛੇ ਕੋਚ ਸਾਹਿਬ ਖੜ੍ਹੇ ਨੇ, ਉਹਨਾਂ ਨੂੰ ਦੱਸਦੇ ਨੇ ਤੇ ਇਹਨਾਂ ਨੇ ਜਿਹੜੇ ਸਿਰ ਤੇ ਪਾਏ ਆ ਉਹ ਆਪਣੀ ਸੇਫਟੀ ਵਾਸਤੇ ਪਾਏ ਆ। ਉਹਨਾਂ ਨੂੰ ਦੱਸ ਰਿਹਾ ਕਿ ਕਿਵੇਂ ਤੁਸੀਂ ਕਰਨਾ।
10 seconds. 9, 8, 7, 6, 5, 4, 3, 2, 1. Okay. Don't touch gloves.
ਆਹ ਆਪਣੀਆਂ ਹੁਣ ਦੋ ਬੱਚੀਆਂ ਆਪਦਾ ਕਰਤੱਵ ਦਿਖਾਉਣਗੀਆਂ। ਇੱਕ 9 ਸਾਲ ਦੀ ਹੈ ਤੇ ਇੱਕ 11 ਸਾਲ ਦੀ ਹੈ।
Jab, that's it, jab back. Keep your both hands up. Elbows in. Quick combinations in and out, in and out.
Coach ਸਾਹਿਬ ਦੱਸ ਰਹੇ ਉਹਨਾਂ ਨੂੰ।
In and out.
Very good. Self defence ਬਹੁਤ ਵਧੀਆ ਹੈ ਤੇ ਇਹਨਾਂ ਬੱਚਿਆਂ ਨੂੰ ਦੱਸਿਆ ਵੀ ਜਾਂਦਾ ਵੀ ਜੇ ਤੁਸੀਂ ਚਾਹੋ ਨਾ, ਕਿਸੇ ਦੀ ਹੈਲਪ ਵੀ ਕਰ ਸਕਦੇ ਆ। ਜੇ ਕੋਈ ਮਜ਼ਲੂਮ ਤੇ ਧੱਕਾ ਕਰਦਾ ਹੈ ਜਾਂ ਆਪਣੇ ਬੱਚਿਆਂ ਨੂੰ ਕੋਈ ਹੋਰ ਕੋਈ ਤੰਗ ਕਰਦਾ ਵੀ ਉਹਦੀ ਸਹਾਇਤਾ ਵੀ ਤੁਸੀਂ ਕਰਨੀ ਹੈ। ਇਕੱਲਾ ਇੱਥੇ ਸਿੱਖਣਾ ਨਹੀਂ ਤੇ ਨਾਲ ਸਹਾਇਤਾ ਵੀ ਕਰਨੀ ਹੈ।
Okay, 10 seconds. 9, 8, 7, 6, 5, 4, 3, 2, 1. Okay, well done, well done.
Thank you. ਇਹ ਜਿਹੜੇ ਆ ਨਾ, ਇਹ ਸਕਿਪਿੰਗ ਕਰ ਰਹੇ ਆ ਜਿਹੜੇ। ਮੈਂ ਦੂਸਰੇ ਪਾਸੇ ਦੀ ਹੁਣ ਕੈਮਰਾ ਲੈ ਕੇ, ਦੇਖੋ ਨਾ। ਹਾਂਜੀ, ਬਾਕੀ ਫਿਰ ਦੂਸਰੇ ਬੱਚੇ ਵੀ ਕਰਨਗੇ, ਯਾਨੀ ਕਿ ਸਾਰਿਆਂ ਨੂੰ ਇੱਥੇ ਸਕਿਪਿੰਗ ਵੀ ਸਿਖਾਈ ਜਾਂਦੀ ਹੈ, ਕਿਉਂਕਿ ਇਹ ਵੀ ਬਹੁਤ ਜਿਹੜੀ ਸਕਿਪਿੰਗ ਦੇ ਨਾਲ ਤੁਹਾਡੀ ਸਿਹਤ ਚੰਗੀ ਰਹਿੰਦੀ ਹੈ, ਤੁਹਾਡੇ ਸਰੀਰ ਦੀ ਚੰਗੀ ਵਰਜਿਸ਼ ਹੁੰਦੀ ਹੈ। ਤੇ ਦੇਖੋ, ਆਹ ਬੱਚੀਆਂ ਹੁਣ ਸਕਿਪਿੰਗ ਕਰਦੀਆਂ। ਇਹ ਸਿਰਫ ਤੁਹਾਨੂੰ ਦਿਖਾ ਰਿਹਾ ਵੀ ਇੱਥੇ ਕਿਹੜੀ ਕਿਹੜੀ ਐਕਟੀਵਿਟੀਜ਼ ਹੁੰਦੀ ਹੈ, ਕਿਉਂਕਿ ਸਕਿਪਿੰਗ ਵੀ, ਜਿਵੇਂ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਇਹ ਵੀ ਬਹੁਤ ਵਧੀਆ ਵਰਜਿਸ਼ ਹੈ। ਦੇਖੋ, ਆਹ ਸਿਖਾ ਰਹੇ ਨੇ ਉਹਨਾਂ ਨੂੰ, ਤੁਸੀਂ ਦੇਖੋ, ਇੱਕ ਜਣਾ ਫੜ ਲੈਂਦਾ, ਦੂਜਾ ਕਰਦਾ।
ਬਹੁਤ ਹੀ ਵਧੀਆ ਹੈ। ਜਿਹੜੇ ਹੁਣੇ ਤੋਂ ਇਹ ਗੇਮਾਂ ਦੇ ਵਿੱਚ ਪੈਣਗੇ ਤੇ ਪੜ੍ਹਾਈ 'ਚ ਵੀ ਚੰਗੇ ਹੋਣਗੇ ਸਾਰਾ। ਜਿਵੇਂ ਆਹ।
So get a partner, you two together. You go and hit, punch him, you block. So when you get hit, let her come to you, then you find your way. Let her come to you, yes. And keep that on. Not too hard. You two, let's go. Again, you should get this a million times now.
ਦੇਖੋ ਸਾਰੇ
These two are fighting for against each other, so
ਇਹ ਸ਼ੁਰੂਆਤ ਕਰ ਰਹੀ ਹੈ।
Gurjot and Gurbani sister on that side.
ਦੇਖਣਾ ਕਿੰਨਾ ਵਧੀਆ ਲੱਗਦਾ। ਕੋਚ ਸਾਹਿਬ ਪੂਰੀ ਨਿਗਾਹ ਰੱਖਦੇ ਨਾਲ ਨਾਲ। ਛੋਟਾ ਜਿਹਾ ਬੱਚਾ ਕਿਵੇਂ ਡੰਡ ਬੈਠਕਾਂ ਕੱਢਦਾ। ਨਾਮ ਸਿਮਰਨ ਹੋ ਰਿਹਾ ਹੈ। ਆਹ ਬਹੁਤ ਵਧੀਆ ਗੱਲ ਹੈ।
ਕਿੰਨੀ ਵਧੀਆ ਹੈ।